ਬਹੁਤ ਹੀ ਵੱਡੀ ਖਬਰ ਸਾਹਮਣੇ ਆ ਰਹੀ ਹੈ ਤਰਨਤਾਰਨ ਤੋਂ ਜਿੱਥੇ ਐਕਸਾਈਜ਼ ਅਤੇ ਪੁਲਿਸ ਨੇ ਇੱਕ ਸਾਂਝਾ ਤਲਾਸ਼ੀ ਅਭਿਆਨ ਚਲਾਇਆ ਹੈ ਇਸ ਦੇ ਦੌਰਾਨ 39.460 ਲੀਟਰ ਲਹਣ 2,25,000 ਐਮਐਲ ਨਿਆਇਸ਼ਰਾਬ ਅਤੇ 135500 ਦੇ 3 ਡਰਮ ਵਿਵਰੰਮ ਕੀਤੇ ਗਏ ਹਨ ਜਾਣਕਾਰੀ ਦੇ ਮੁਤਾਬਿਕ ਬੀਤੇ ਕੱਲ ਸ਼ਾਮ ਨੂੰ ਐਕਸਾਈਜ਼ ਵਿਭਾਗ ਦੇ ਪੁਲਿਸ ਸਾਂਝੀ ਟੀਮ ਦੇ ਵੱਲੋਂ ਦਰਿਆਪਿਆਸ ਦੇ ਪਿੰਡ ਇਲਾਕੇ ਦੇ ਵਿੱਚ ਲਾਇਆ ਗਿਆ ਤਲਾਸ਼ੀ ਅਭਿਆਨ ਦੇ ਦੌਰਾਨ ਵੱਡੀ ਮਾਤਰਾ ਵੀ ਨਿਆਇਸ਼ਰਾਬ ਅਤੇ ਲਹਣ ਦਾ ਜ਼ਖੀਰਾ ਬਰਾਮਦ ਕੀਤਾ ਗਿਆ ਇਸ ਛਾਪੇਮਾਰੀ ਦੌਰਾਨ ਕਾਫੀ ਗੋਈ ਪੁਲਿਸ ਨੂੰ ਬਰਾਮਦ ਹੋਇਆ ਹੈ ਪਰ ਪੁਲਿਸ ਨੇ ਵੀ ਦੱਸਿਆ ਕਿ ਛਾਪੇਮਾਰੀ ਦੌਰਾਨ ਕੋਈ ਵੀ ਮੁੱਲਜਮ ਪੁਲੀ ਦੇ ਹੱਥ ਨਹੀਂ ਚੜਿਆ ਉਹਨਾਂ ਦੀ ਭਾਲ ਦੇ ਲਈ ਛਾਪੇਮਾਰੀ ਪੁਲਦੋਰ ਸ਼ੁਰੂ ਕਰ ਦਿੱਤੀ ਗਈ ਹੈ ਅਤੇ ਜਿਹੜਾ ਨਜਾਇਜ਼ ਸ਼ਰਾਬ ਦਾ ਜਗੀਰਾ ਬਰਮਦ ਹੋਇਆ ਸੀ ਉਸ ਨੂੰ ਪੁਲਿਸ ਨੇ ਸੁੱਕੀ ਜਗ੍ਹਾ ਦੇ ਉੱਪਰ ਨਸ਼ਟ ਕਰ ਦਿੱਤਾ ਹੈ ਮੈਂ ਰਾਜਿੰਦਰ ਕੌਰ ਐਕਸਾਈਜ਼ ਇੰਸਪੈਕਟਰ ਡਿਸਟ੍ਰਿਕਟ ਤਰਨਤਾਰਨ ਸਰਕਲ ਪੱਟੀ ਅੱਜ ਅਸੀਂ ਦਰਿਆ ਦੇ ਵਿੱਚ ਹਰੀ ਕੇ ਰੇਡ ਕੀਤਾ ਸ਼ਰਾਬ ਦਾ ਕਿਉਂਕਿ ਉਹ ਉਹ ਏਰੀਆ ਵਾ ਜਿੱਥੇ ਹਮੇਸ਼ਾ ਹੀ ਨਜਾਜੀਏ ਨੇਰੇ ਸਵੇਰੇ ਜਾ ਕੇ ਬਹੁਤ ਹੀ ਭਾਰੀ ਮਾਤਰਾ 'ਚ ਸ਼ਰਾਬ ਕੱਢਣ ਦਾ ਕੰਮ ਕਰਦੇ ਆ ਜੋ ਕਿ ਸਾਡੀ ਗਵਰਨਮੈਂਟ ਦਾ ਉਹਦੇ ਨਾਲ ਬੜਾ ਲਾਸ ਹੈ ਜੇ ਅਸੀਂ ਇਸ ਚੀਜ਼ ਨੂੰ ਨਾ ਰੋਕੀਏ ਤੇ ਸਾਡੇ ਜ਼ਿਲ੍ਹੇ ਦੇ ਵਿੱਚ ਜਾਂ ਸਾਡੇ ਤਰਨਤਾਂ ਚਾਰਚਾ ਜਾਂ ਪਿੰਡਾਂ ਨੂੰ ਜਦੋਂ ਇਹ ਸ਼ਰਾਬ ਸਪਲਾਈ ਹੋ ਜਾਂਦੀ ਆ ਤੇ ਸਾਡੇ ਰੈਵਨੂ ਦਾ ਕਾਫੀ ਲਾਸ ਹੁੰਦਾ ਇਹ ਰੇਡ ਅਸੀਂ ਸਾਡੇ ਐਕਸਾਈਜ਼ ਕਮਿਸ਼ਨਰ ਸਰਦਾਰ ਸੁਖਵਿੰਦਰ ਸਿੰਘ ਐਕਸਾਈਜ਼ ਕਮਿਸ਼ਨਰ ਅੰਮ੍ਰਿਤਸਰ ਰੇਂਜ ਈਟੀਓ ਸਾਡੇ ਸਾਹਿਬ ਇੰਦਰਜੀਤ ਸਿੰਘ ਜੀ ਸੈਜਰਾ ਪਲੱਸ ਨਾਲ ਐਸਐਸਟੀ ਅੰਮ੍ਰਿਤਸਰ ਸੌਰੀ ਤਰਨਤਾਰਨ ਅਭਿਮਨਿਊ ਰਾਣਾ ਜੀ ਉਹਨਾਂ ਦੇ ਦਿਸ਼ਾ ਨਿਰਦੇਸ਼ਾਂ ਦੇ ਹੇਠ ਹੀ ਇਹ ਸਾਰੀ ਕਾਰਵਾਈ ਕੀਤੀ ਗਈ ਆ ਜਿਸ ਦੇ ਵਿੱਚ ਪੁਲਿਸ ਦਾ ਕਾਫੀ ਸਮਝੋਗ ਰਿਹਾ ਸਾਡੇ ਨਾਲ ਥਾਣਾ ਹਰੀਕੇ ਦੀ ਪੁਲਿਸ ਸੀ ਥਾਣਾ ਸ੍ਰਿਆਲੀ ਦੀ ਪੁਲਿਸ ਸੀ ਥਾਣਾ ਚੋਲਾ ਸਾਹਿਬ ਨਾਲ ਹੀ ਸਾਡੇ ਨਾਲ ਸੀ ਇਹ ਸਟਾਫ ਤਰਨਦਰਨ ਹੈਗਾ ਸੀ ਜਿਨ੍ਹਾਂ ਨੇ ਕਿ ਸਾਡੀ ਇਸ ਮਿਸ਼ਨ ਨੂੰ ਸਿਰੇ ਚੜਾਉਣ ਵਾਸਤੇ ਕਾਫੀ ਹੀ ਸਾਡਾ ਸਾਥ ਦਿੱਤਾ ਨਾਲ ਸਾਡੇ ਐਕਸਾਈਜ਼ ਵਿਭਾਗ ਦੀ ਸਾਰੀ ਹੀ ਟੀਮ ਸੀ ਜਿਨ੍ਹਾਂ ਨੇ ਅੱਜ ਅਸੀਂ ਉਥੋਂ ਕੋਈ 2 ਡਰਮ ਲਾਉਣ 400 ਕਿਲੋ 60 ਲੀਟਰ ਦੀ ਇੱਕ ਡਰਮੀ 13 ਤਰਪਾਲਾਂ ਟੋਟਲ 39460 ਲੀਟਰ ਲਾਣ ਫੜੀ ਆ ਤੇ ਨਾਲ ਹੀ ਅਹੀਂ ਉਥੋਂ ਛੋਟੇ-ਛੋਟੇ 5-5 ਲੀਟਰ ਦੇ ਜਿਹੜੇ ਸ਼ਰਾਬ ਦੇ ਭਰੇ ਹੋਏ ਪਲਾਸਟਿਕ ਦੇ ਲਿਫਾਫੇ ਫੜੇ ਆ ਜੋ ਕਿ ਇੱਕ ਨਜਾਇਜ਼ੀਆਂ ਨੇ ਤੋੜੇ ਢੰਦੇ ਆ ਜਾਂ ਬੋਰੇ ਸਮਝ ਲੋ ਉਹਦੇ ਵਿੱਚ ਪਾਈ ਹੋਈ ਸੀ ਉਹ ਚੀਜ਼ ਜਿਹੜੀ ਆ ਅਸੀਂ ਅੱਜ ਬੜੇ ਹੈਰਾਨ ਹੋਏ ਆ ਕਿ ਉਹ ਜਿਹੜੀ ਪੈਕਿੰਗ ਸੀ ਉਹਨਾਂ ਦੀ ਮومی ਲਿਫਾਫਿਆਂ ਦੇ ਵਿੱਚ ਉਹ ਸਿਰਫ ਤਿਆਰ ਕਰਕੇ ਪੈਕਿੰਗ ਹੀ ਨਹੀਂ ਹੋਈ ਉਹਨੇ ਅੱਗੇ ਵੀ ਜਾਣਾ ਸੀ ਲੇਕਿਨ ਉਹਨਾਂ ਨੂੰ ਮੌਕੇ ਤੇ ਹੀ ਫੜ ਲਿਆ ਗਿਆ ਵਾ 300 ਬੋਤਲ ਸ਼ਰਾਬ ਦੀ ਫੜੀ ਗਈ ਆ 39460 ਲੀਟਰ ਲਾਣ ਫੜੀ ਗਈ ਆ ਇਹਦੇ ਵਿੱਚ ਐਕਸਾਈਜ਼ ਮਹਿਕਮੇ ਦਾ ਸਹਿਯੋਗ ਹੈਗਾ ਹੀ ਹੈਗਾ ਸੀ ਨਾਲ ਹੀ ਇਹਦੇ ਵਿੱਚ ਸਾਡਾ ਤਰਨਤਾਰਨ ਦੀ ਪੁਲਿਸ ਨੇ ਸਾਰੇ ਥਾਣੇ ਵਾਲਿਆਂ ਨੇ ਬਹੁਤ ਹੀ ਜ਼ਿਆਦਾ ਸਹਿਯੋਗ ਦਿੱਤਾ ਹੈ ਆਉਣ ਵਾਲੇ ਸਮੇਂ ਦੇ ਵਿੱਚ ਵੀ ਅਸੀਂ ਇਹ ਕਾਰਵਾਈ ਜਾਰੀ ਹੀ ਰੱਖਾਂਗੇ ਇਸ ਤੋਂ ਪਹਿਲਾਂ ਵੀ ਕਈ ਵਾਰ ਇਸ ਜਗ੍ਹਾ ਦੇ ਉੱਤੋਂ ਮੰਡੇਰੀਏ ਚੋਂ ਕੜੀਆਂ ਪਿੰਡ ਦਾ ਜਿਹੜਾ ਮੰਡ ਏਰੀਆ ਜਾਂ ਮਰੜ ਪਿੰਡ ਦਾ ਜਿਹੜਾ ਏਰੀਆ ਇਹ ਦੋਹਾਂ ਪਿੰਡਾਂ ਦੇ ਜਿੰਨਾ ਵੀ ਮੰਡ ਏਰੀਆ ਇੱਥੇ ਭਾਰੀ ਮਾਤਰਾ 'ਚ ਨਜਾਇਜ਼ੀ ਸ਼ਰਾਬ ਕੱਢਦੇ ਆ ਜਿਸ ਨੂੰ ਰੋਕਣ ਵਾਸਤੇ ਅਸੀਂ 10-15 ਦਿਨ ਬਾਅਦ ਇੱਥੇ ਰੇਡ ਕਰਦੇ ਆ ਆਲਰੇਡੀ ਵੀ ਇੱਥੋਂ ਲੱਖਾਂ ਲੀਟਰ ਲਾਣ ਤੇ ਹਜ਼ਾਰਾਂ ਬੋਤਲਾਂ ਸ਼ਰਾਬ ਦੀਆਂ ਫੜ ਕੇ ਮਹਿਕਮਾ ਆਕਸਾਈਜ ਤੇ ਜ਼ਿਲ੍ਹਾ ਪੁਲਿਸ ਤਰਨਤਾਰਨ ਨੇ ਕਾਫੀ ਵੱਡੀਆਂ-ਵੱਡੀਆਂ ਇਹੋ ਜਿਹੀਆਂ ਕਾਰਵਾਈਆਂ ਕੀਤੀਆਂ ਤੇ ਆਉਣ ਵਾਲੇ ਸਮੇਂ 'ਚ ਵੀ ਸਾਡਾ ਇਹ ਮਿਸ਼ਨ ਜਿਹੜਾ ਜਾਰੀ ਰਹੇਗਾ ਨਜਾਇਜ਼ੀ ਇਹ ਫੜੇ ਨਹੀਂ ਜਾਂਦੇ ਕਿਉਂਕਿ ਅਸੀਂ ਬੜੀ ਦੂਰ ਹੁੰਨੇ ਆ ਬੇੜੀਆਂ ਦੇ ਵਿੱਚ ਬੈਠੇ ਉਹਨਾਂ ਨਾਲੋਂ ਤੇ ਜਦੋਂ ਅਸੀਂ ਉੱਥੇ ਪਹੁੰਚਦੇ ਆ ਭਜ ਪੂਜ ਜਾਂਦੇ ਆ ਲੇਕਿਨ ਸਾਡਾ ਜਿਹੜਾ ਰੈਵਨਿਊ ਨੂੰ ਬਚਾਉਣ ਵਾਲਾ ਕੰਮ ਹੈਗਾ ਵਾ ਇਸ ਨੂੰ ਅਸੀਂ ਸਿਰੇ ਚੜਾਨੇ ਆ ਕਿਉਂਕਿ ਅਸੀਂ ਉੱਥੇ ਜਦੋਂ ਲੈ ਆਉਂਦੇ ਆ ਉਹ ਸਾਡੇ ਪਿੰਡਾਂ ਦੇ ਵਿੱਚ ਥੋੜੀ ਜਿਹੀ ਸਪਲਾਈ ਉਹਨਾਂ ਦਾ ਫਾਈਨੈਂਸ਼ਲੀ ਜਿਹੜਾ ਲਾਸ ਹੈ ਇਹਨਾਂ ਦਾ ਨਜਾਇਜ਼ੀਆਂ ਦਾ ਜ਼ਰੂਰ ਹੁੰਦਾ ਵਾ ਜਦੋਂ ਲਾਹਣ ਨਹੀਂ ਫੜਦੀਏ ਜਾਂ ਛਰਾ ਫੜਦੀਏ ਅਸੀਂ ਉਹਨਾਂ ਨੂੰ ਹੁਣ ਫਾਈਨੈਂਸ਼ਲੀ ਇਹਨਾਂ ਦਾ ਲੱਕ ਤੋੜ ਰਹੇ ਆ ਤਾਂ ਕਿ ਆਉਣ ਵਾਲੇ ਸਮੇਂ ਦੇ ਵਿੱਚ ਇਹ ਇਹੋ ਜਿਹੀਆਂ ਹਰਕਤਾਂ ਆਪਣੀਆਂ ਛੱਡ ਦੇਣ ਨਾਲ ਹੀ ਮੇਰੀ ਸਾਰੇ ਜ਼ਿਲ੍ਹੇ ਦੇ ਨਜਾਇਜ਼ੀਆਂ ਨੂੰ ਇਹ ਇਕ ਤਾੜਨਾ ਵੀ ਸਮਝ ਲਓ ਹੈਗੀ ਆ ਕਿ ਇਹੋ ਜਿਹੇ ਕੰਮ ਜਿਹੜੇ ਆ ਛੱਡ ਦੇਣ ਜਿਸ ਦਿਨ ਵੀ ਉਹ ਕਾਬੂ ਆ ਗਏ ਉਹਨਾਂ ਤੇ ਐਫ ਆਈ ਆਰ ਲਾਂਚ ਕੀਤੀ ਜਾਏਗੀ ਨਾਲ ਹੀ ਉਹਨਾਂ ਦੇ ਖਿਲਾਫ ਜੋ ਵੀ ਬੰਦ ਐਕਸਾਈਜ਼ ਮੈਤਮੀ ਦੀ ਕਾਰਵਾਈ ਆ ਇਹ ਹੋਏਗੀ ਏਵਨ ਪੰਜਾਬੀ ਟੀਵੀ ਲਈ ਤਰਨਤਾਰਨ ਤੋਂ ਰਵੀ ਖੈਰਾ ਦੀ ਰਿਪੋਰਟ